ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਰਮਾਤਮਾ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਗੇ। ਮੈਂ ਵੀ ਠੀਕ ਠਾਕ ਹੈਗੀ ਆ। ਤੇ ਅੱਜ ਮੈਨੂੰ ਲੱਗੀ ਸੀ ਬਹੁਤ ਜ਼ਿਆਦਾ ਭੁੱਖ, ਮੈਨੂੰ ਸਮਝ ਨਹੀਂ ਆਉਂਦੀ ਸੀ ਮੈਂ ਕੀ ਬਣਾਵਾਂ। ਤੇ ਫਿਰ ਬੈਠ ਕੇ ਸੋਚਿਆ ਤੇ ਇੱਕ ਪਾਸੇ ਚਾਹ ਧਰੀ, ਦੂਜੇ ਪਾਸੇ ਸੋਚਿਆ ਕਿ ਚੱਲ ਆਲੂਆਂ ਦਾ ਕੁਛ ਬਣਾਉਂਦੇ ਹਾਂ। ਇਹ ਮੈਂ ਲਏ ਆਲੂ, ਆਲੂਆਂ ਨੂੰ ਮੈਂ ਕੀਤਾ ਸੀ ਕੈਰੀਅਰ ਬੈਗ ਦੇ ਵਿੱਚ ਪਾ ਕੇ, ਪਲਾਸਟਿਕ ਦੇ ਲਿਫਾਫੇ 'ਚ ਪਾ ਕੇ ਮਾਈਕ੍ਰੋਵੇਵ ਦੇ ਵਿੱਚ ਰੱਖੇ 7 ਮਿੰਟ ਲਈ। 7 ਮਿੰਟਾਂ ਦੇ ਵਿੱਚ ਇਹ ਵਧੀਆ ਬੋਇਲ ਹੋ ਜਾਂਦੇ ਆ। ਤੇ ਹੁਣ ਮੈਂ ਲੱਗੀ ਇਹਨਾਂ ਨੂੰ ਛਿੱਲਣ। ਆਪਾਂ ਇਹਨਾਂ ਨੂੰ ਛਿੱਲਾਂਗੇ ਕਿਉਂਕਿ ਆਪਾਂ ਦੁਪਹਿਰ ਦੇ ਖਾਣੇ ਲਈ ਕੁਛ ਚਾਹੀਦਾ ਖਾਣ ਨੂੰ, ਛੋਟਾ ਮੋਟਾ ਜਿਹਾ ਚਾਹ ਦੇ ਨਾਲ। ਤੇ ਆ ਲਓ ਜੀ, ਆਪਾਂ ਲਏ ਆਲੂ ਛਿੱਲ। ਤੇ ਆਲੂ ਛਿੱਲਣ ਦੇ ਨਾਲ ਨਾਲ ਬੜਾ ਸੌਖਾ ਜਿਹਾ ਤੇ ਜਲਦੀ ਜਿਹਾ ਕੰਮ, ਜੇ ਤੁਹਾਡੇ ਘਰੇ ਕੋਈ ਪ੍ਰਾਹੁਣੇ ਪ੍ਰਾਹੁਣੇ ਆ ਜਾਂਦੇ ਕਦੇ ਤਾਂ ਤੁਹਾਨੂੰ ਇਹ ਆਈਡੀਆ ਮਿਲ ਜੇਗਾ ਵੀ ਤੁਸੀਂ ਕੀ ਕਰ ਸਕਦੇ ਹੋ। ਲਓ ਜੀ, ਆਪਾਂ ਵਿੱਚ ਕਿਚਰ ਕਿਚਰ ਕਰਤੀਆਂ ਤੇ ਤਿੰਨ ਚਾਰ ਮਿਰਚਾਂ, ਥੋੜ੍ਹਾ ਜਿਹਾ ਕਰਾਰਾ ਜਿਹਾ ਬਣ ਜੂ, ਦੁਪਹਿਰ ਦਾ ਖਾਣਾ ਆ ਇਹ ਆਪਣਾ। ਤੇ ਵੈਸੇ ਤਾਂ ਮੈਂ ਫਰਾਈ ਵਾਲਾ ਘੱਟ ਖਾਂਦੀ ਹੁੰਦੀ ਹਾਂ, ਪਰ ਕਦੀ ਕਦੀ ਇੰਜੋਏ ਕਰਨ ਲਈ ਖਾ ਵੀ ਲਈਦਾ। ਆ ਲਓ ਜੀ, ਆਪਾਂ ਕੱਚਰ ਕੱਚਰ ਕਰਚਾ ਕਰਚ ਕਰਤੀਆਂ ਮਿਰਚਾਂ। ਤੇ ਹੁਣ ਆਪਾਂ ਸਾਰੇ ਕਾਸੇ ਨੂੰ ਹੀ ਕਰ ਦੇਣਾ ਕਰਚ ਕਰਚ। ਤੇ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ, ਇਹਦੇ ਵਿੱਚ ਪਾਵਾਂਗੇ ਆਪਾਂ ਮਸਾਲਾ ਜਿਹੜੇ ਤੁਹਾਡੇ ਆਪਣੇ ਪਸੰਦ ਹੈਗੇ ਆ। ਤੇ ਇਹ ਹੈਗਾ ਥੋੜ੍ਹਾ ਜਿਹਾ ਪਾਇਆ ਮੈਂ ਅਦਰਕ, ਤੁਹਾਡੀ ਮਰਜ਼ੀ ਹੈ ਜੇ ਤੁਸੀਂ ਪਾਉਣਾ ਪਾ ਸਕਦੇ, ਨਹੀਂ ਪਸੰਦ ਕਰਦੇ ਤੁਸੀਂ ਨਹੀਂ ਵੀ ਪਾਉਂਗੇ। ਇਹ ਆ ਤਿੰਨ ਚਾਰ ਚੀਜ਼ਾਂ ਪਾ ਲਈਆਂ ਵਿੱਚ, ਫਿਰ ਮੈਂ ਪਾਉਣਾ ਇਹਦੇ ਵਿੱਚ ਮਸਾਲਾ ਥੋੜ੍ਹਾ ਜਿਹਾ। ਤੇ ਬਾਕੀ ਤੁਹਾਡੇ 'ਤੇ ਹੈਗੇ ਤੁਸੀਂ ਕਿਹੜੀ ਕਿਹੜੀ ਚੀਜ਼ ਹੈ, ਕਿਹੜੇ ਮਸਾਲੇ ਪਸੰਦ ਕਰਦੇ ਹੋ, ਕਿਹੜੀਆਂ ਕਿਹੜੀਆਂ ਪਾਉਣੀਆਂ, ਕਿਉਂਕਿ ਮੈਂ ਤਾਂ ਥੋੜ੍ਹਾ ਜਿਹਾ ਬਣਾਉਣਾ ਬਸ ਕਿ ਦੁਪਹਿਰ ਦੇ ਲਈ ਭੁੱਖ ਲੱਗੀ ਕਰਕੇ, ਇਸ ਲਈ ਕੁਛ ਖਾਣ ਲਈ। ਲੈ ਆਪਾਂ ਕਰਤਾ ਚੰਗੀ ਤਰ੍ਹਾਂ ਇਹਨਾਂ ਨੂੰ ਮੈਸ਼। ਤੇ ਹੁਣ ਪਾਵਾਂਗੇ ਇਹਦੇ ਵਿੱਚ, ਮੈਂ ਪਿੰਕ ਸੋਲਟ ਯੂਜ਼ ਕਰਦੀ ਹਾਂ, ਤੁਸੀਂ ਜਿਹੜਾ ਸੋਲਟ ਕਰਦੇ ਹੋ ਉਹ ਤੁਸੀਂ ਪਾ ਸਕਦੇ ਹੋ। ਥੋੜ੍ਹਾ ਜਿਹਾ ਆਪਾਂ ਪਾਇਆ ਧਨੀਆ ਪਾਊਡਰ ਤੇ ਥੋੜ੍ਹਾ ਪਾਇਆ ਗਰਮ ਮਸਾਲਾ ਤੇ ਮਾੜੀ ਜਿਹੀ ਮੈਂ ਹਲਦੀ ਵੀ ਪਾ ਲਈ। ਵੈਸੇ ਹਲਦੀ ਦੀ ਕੋਈ ਲੋੜ ਤਾਂ ਹੁੰਦੀ ਨਹੀਂ, ਪਰ ਤੁਸੀਂ ਪਾ ਸਕਦੇ ਹੋ ਜੇ ਪਾਉਣੀ ਆ ਤਾਂ। ਤੁਹਾਡੇ 'ਤੇ ਡਿਪੈਂਡ ਆ ਤੁਸੀਂ ਮਸਾਲੇ ਜੇ ਕਿੱਦਾਂ ਦਾ ਕਰਾਰਾ ਖਾਣਾ ਆ, ਕਿੱਦਾਂ ਦਾ ਨਹੀਂ ਖਾਣਾ। ਜੇ ਤਾਂ ਤੁਸੀਂ ਇਹਦੇ ਵਿੱਚ ਸੁੱਕੀ ਮੇਥੀ ਵੀ ਪਾ ਸਕਦੇ ਹੋ ਥੋੜ੍ਹੀ ਜਿਹੀ, ਤੇ ਉਹਦੇ ਨਾਲ ਫਲੇਵਰ ਨਾਈਸ ਬਣ ਜਾਂਦਾ ਆ। ਤੇ ਇਹ ਲਓ ਜੀ, ਆਪਣਾ ਮਸਾਲਾ ਬਣ ਗਿਆ ਇਹ ਤਿਆਰ। ਜੇ ਤੁਸੀਂ ਇਹਦੇ ਵਿੱਚ ਗਾਰਡਨ ਪੀਸ ਪਾਉਣੇ, ਤੁਸੀਂ ਗਾਰਡਨ ਪੀਸ ਵੀ ਪਾ ਸਕਦੇ ਹੋ, ਪਰ ਮੈਂ ਨਹੀਂ ਪਾਏ ਇਹਦੇ ਵਿੱਚ। ਤੇ ਹੁਣ ਮੈਂ ਲਿਆ ਹੈਗਾ ਥੋੜ੍ਹਾ ਜਿਹਾ ਮੈਦਾ, ਮੈਂ ਇੱਕ ਡੋ ਬਣਾਉਣਾ, ਇੱਕ ਪੇੜਾ ਬਣਾਉਣਾ ਆਟੇ ਦਾ, because ਮੈਨੂੰ ਥੋੜ੍ਹਾ ਚਾਹੀਦਾ ਆ, ਬਸ ਜ਼ਿਆਦਾ ਨਹੀਂ ਚਾਹੀਦਾ। ਤੇ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਇਆ ਦੁੱਧ ਤੇ ਬਾਕੀ ਆਪਾਂ ਪਾਵਾਂਗੇ ਪਾਣੀ ਦੇ ਨਾਲ। ਆਪਾਂ ਇਹਨੂੰ ਫੜ ਕੇ ਗੁੰਨ ਦੇਣਾ ਚੰਗੀ ਤਰ੍ਹਾਂ, ਆਪਾਂ ਬਣਾ ਲੈਣਾ ਆਪਣਾ ਪੇੜਾ। ਹਾਰਡ ਜਿਹਾ ਬਣਾਉਣਾ ਹੈਗਾ ਜਿਹੜਾ ਕਿ ਆਪਾਂ ਵੇਲਣ ਲਈ ਆਪਣੇ ਲਈ ਵਧੀਆ ਹੋਵੇ। ਇੱਕਦਮ ਇਹ 'ਚ ਦੁੱਧ ਜਾਂ ਪਾਣੀ ਨਹੀਂ ਲੱਦਣਾ ਕਿ ਫਿਰ ਇਹ ਪਤਲਾ ਹੋ ਜੇ ਤੇ ਆਪਾਂ ਨੂੰ ਆਟਾ ਹੋਰ ਪਾਉਣਾ ਪਵੇ। ਇਸ ਕਰਕੇ ਥੋੜ੍ਹਾ ਥੋੜ੍ਹਾ ਕਰਕੇ ਤੁਸੀਂ ਇਹਦੇ ਵਿੱਚ ਦੁੱਧ ਪਾਉਂਗੇ ਤਾਂ ਕਿ ਇਹ ਵਧੀਆ ਜਿਹਾ ਪੇੜਾ ਬਣ ਜੇ, ਹਾਰਡ ਜਿਹਾ ਬਣ ਜੇ, ਜਿੰਨਾ ਕਿ ਆਪਾਂ ਵਧੀਆ ਜਿਹੀ ਰੋਟੀ ਵੇਲੀ ਜਾਵੇ ਆਪਣੀ।
ਤੇ ਮੈਂ ਜੇ ਤੁਸੀਂ ਮੇਰੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਸਬਸਕ੍ਰਾਈਬ ਤੇ ਲਾਈਕ ਕਰ ਲਓ। ਇਹ ਜੀ ਹੈਲਥੀ ਜੀ ਚੀਜ਼ ਜਿਹੜੀ ਕਿ ਤੁਸੀਂ ਜਲਦੀ ਦੇਣੇ ਬਣਦੀ ਹੈਗੀ ਹੈ, ਬ੍ਰੇਕਫਾਸਟ ਵਿੱਚ ਖਾ ਸਕਦੇ ਹੋ ਜਾਂ ਤੁਹਾਡੇ ਕੋਈ ਆਇਆ ਗਿਆ ਹੋਵੇ ਇਹੋ ਜਿਹਾ ਕਿ ਤੁਹਾਨੂੰ ਸਮਝ ਨਹੀਂ ਆਉਂਦੀ ਕਿ ਤੁਸੀਂ ਕੀ ਬਣਾਵੋਗੇ ਤੇ ਕੀ ਲੈ ਕੇ ਆਉਂਗੇ। ਬਹੁਤ ਸੌਖਾ ਜਿਹਾ ਤਰੀਕਾ ਇਹ। ਤੇ ਜਦੋਂ ਆਪਾਂ ਕਈ ਵਾਰ ਹੁੰਦਾ ਕਿ ਆਪਾਂ ਸਮੋਸੇ ਪਾਉਣ ਨੂੰ ਬਹੁਤ ਟਾਈਮ ਲੱਗਦਾ, ਸਮੋਸੇ ਨਹੀਂ ਭਾਰ ਹੁੰਦੇ, ਤੇ ਫਿਰ ਸੋਚੀਦਾ ਵੀ ਕੀ ਬਣਾਈਏ ਤੇ ਕੀ ਨਾ ਬਣਾਈਏ। ਇਹ ਤਾਂ ਸਭ ਤੋਂ ਸੌਖਾ ਤਰੀਕਾ ਹੈਗਾ ਇਹ। ਲਓ ਜੀ, ਮੇਰਾ ਬਣ ਗਿਆ ਪੇੜਾ। ਇਹਨੂੰ ਮਾੜਾ ਜਿਹਾ ਮਲ ਲਿਆ, ਤੁਹਾਨੂੰ ਪਤਾ ਹੀ ਹੈ। ਤੇ ਜਦੋਂ ਆਪਾਂ ਆਟਾ ਗੁੰਨਦੇ ਹਾਂ ਤਾਂ ਉਹਨੂੰ ਥੋੜ੍ਹਾ ਜਿਹਾ ਸੈੱਟ ਜਿਹਾ ਹੋਣਾ ਪੈਂਦਾ ਹੈ। ਤੇ ਮੈਂ ਇੱਕ ਮਿੰਟ ਲਈ ਮਸਾਂ ਹੀ ਰੱਖਣਾ ਮੈਂ ਇੱਥੇ, ਕਿਉਂਕਿ ਮੇਰੇ ਕੋਲ ਇੰਨਾ ਟਾਈਮ ਨਹੀਂ ਤੇ ਮੈਨੂੰ ਲੱਗੀ ਹੈ ਭੁੱਖ ਤੇ ਮੈਂ ਹੈਗਾ ਖਾਣਾ। ਆ ਲਓ ਜੀ, ਪੇੜਾ ਬਣ ਗਿਆ ਤੇ ਆਪਾਂ ਹੁਣ ਇਹਨੂੰ ਕਰਾਂਗੇ। ਇਹ ਹੈਗਾ ਮਸਾਲਾ ਰੈਡੀ ਪਿਆ ਇੱਕ ਪਾਸੇ ਮੇਰਾ, ਤੇ ਇਹਨੇ ਮਸਾਂ 10 ਮਿੰਟ ਲੱਗਦੇ ਆ ਜੇ ਤੁਸੀਂ ਮਾਈਕ੍ਰੋਵੇਵ 'ਚ ਆਲੂ ਬੋਇਲ ਕਰ ਲੈਂਦੇ ਹੋ। ਤੇ ਆਹ ਲਓ ਜੀ, ਦੇਖ ਲਓ, ਹੁਣ ਮੈਂ ਲੱਗੀ ਇਹਨੂੰ ਰੋਟੀ ਵੇਲਣ। ਵੇਲਣੇ ਤੇ ਇਹ ਕਿਉਂਕਿ ਇਹ ਮੈਦੇ ਦੀ ਰੋਟੀ ਹੈ, ਇਸ ਕਰਕੇ ਇਹ ਬਹੁਤ ਛੇਤੀ ਵੇਲੀ ਜਾਂਦੀ ਹੈ ਤੇ ਨਾ ਇਹ ਚਮਕਦੀ, ਥੱਲੇ ਚੁੰਬੜਦੀ ਹੈ। ਆਟਾ ਆਪਾਂ ਥੋੜ੍ਹਾ ਜਿਹਾ ਸੁੱਕਾ ਖਿਲਾਰ ਲਿਆ ਤੇ ਹੁਣ ਆਪਾਂ ਲੱਗਣਾ ਵੇਲਣਾ ਹੀ ਆ। ਤੁਹਾਨੂੰ ਪਤਾ ਹੀ ਹੈ, ਜਿੱਡੀ ਤੁਹਾਡਾ ਡਿਪੈਂਡ ਕਰਦਾ ਤੁਸੀਂ ਕਿੰਨੀ ਮੋਟੀ ਰੱਖਣੀ ਹੈ। ਕੋਸ਼ਿਸ਼ ਕਰਿਆ ਕਰੋ ਪਤਲੀ ਰੋਟੀ ਰਹੇ, ਤੇ ਕਈ ਵਾਰ ਹੁੰਦਾ ਕਿ ਤੁਸੀਂ ਮੋਟੀ ਰਹਿ ਜਾਂਦੀ ਮੋਟੀ ਰੋਟੀ, ਤਾਂ ਫਿਰ ਉਹ ਥੋੜ੍ਹੀ ਜਿਹੀ ਥਿੱਕ ਜ਼ਿਆਦਾ ਹੋ ਜਾਂਦਾ ਆਟਾ ਜਿਹਾ। ਤੇ ਜੇ ਤੁਸੀਂ ਰੋਟੀ ਪਤਲੀ ਰੱਖੋਗੇ ਤਾਂ ਫਿਰ ਉਹ ਤੁਹਾਡੇ ਲਈ ਸਭ ਤੋਂ ਬੈਸਟ ਆ ਪਤਲੀ ਰੋਟੀ। ਉਹ ਜੀ ਰੋਟੀ ਮੇਰੀ ਹੋ ਗਈ ਵੇਲੀ ਗਈ, ਬਸ ਵਿੱਚ ਦੀ ਮੂੰਹ ਦਿਖਣ ਲੱਗ ਗਿਆ, ਪਤਲੀ ਹੋ ਗਈ ਆ। ਤੇ ਇਹ ਹੈਗਾ ਮੇਰਾ ਮਸਾਲਾ, ਆਪਾਂ ਭਰ ਦੇਣਾ ਮਸਾਲਾ ਵਿੱਚ। ਸੌਖਾ ਜਿਹਾ ਕੰਮ ਹੈ, ਇਹਦੇ ਵਿੱਚ ਮੈਂ ਕੋਈ ਤੇਲ ਤੂਲ ਨਹੀਂ ਲਾਇਆ ਤੇ ਤੁਹਾਡੀ ਆਪਣੀ ਮਰਜ਼ੀ ਜੇ ਤੁਸੀਂ ਲਾਉਣਾ ਚਾਹੁੰਦੇ, ਪਰ ਮੈਂ ਨਹੀਂ ਲਾਇਆ। ਮੈਂ ਤਾਂ ਇੱਕ ਜੇ ਬਣਾ ਰਹੀ ਹਾਂ ਕਿ ਨਾਲੇ ਤਾਂ ਮੇਰੇ ਖਾਣ ਲਈ ਵਧੀਆ ਜੇ, ਇੱਕ ਸਪਾਈਸੀ ਜਿਹਾ ਇੱਕ ਬਣ ਜਾਏਗੀ ਚੀਜ਼, ਕਿਉਂਕਿ ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਸਮੋਸੇ ਵਗੈਰਾ ਤਾਂ ਆਪਾਂ ਨੂੰ ਮਿਲਦੇ ਇੱਥੇ ਔਖੇ ਹੀ ਆ। ਤੇ ਜੇ ਤੁਹਾਡੇ ਕੋਲ ਸਮੋਸੇ ਵਗੈਰਾ ਤੁਹਾਨੂੰ ਨਹੀਂ ਮਿਲਦੇ ਤਾਂ ਇਹੋ ਜਿਹੀ ਚੀਜ਼ ਬਣਾ ਲਿਆ ਕਰੋ ਸੌਖੀ। ਤੇ ਮੈਦਾ ਆਪਣੇ ਘਰਾਂ 'ਚ ਆਮ ਹੁੰਦਾ ਤੇ ਆਲੂ ਵੀ ਆਪਣੇ ਘਰਾਂ 'ਚ ਆਮ ਹੁੰਦੇ, ਹੋਰ ਆਪਾਂ ਨੂੰ ਕੋਈ ਚੀਜ਼ ਵਾਲੀ ਚਾਹੀਦੀ ਨਹੀਂ। ਆਪਾਂ ਇੱਦਾਂ ਇੱਦਾਂ ਕਰਕੇ ਇਹਨੂੰ ਵੇਲ ਦੇਣਾ। ਜੇ ਤਾਂ ਤੁਸੀਂ ਦੂਜੇ ਲੋਟ ਪਾਉਣਾ ਤਾਂ ਫਿਰ ਤੁਸੀਂ ਪਹਿਲਾਂ ਸਾਰੇ ਆਲੂ ਰੋਟੀ ਪੂਰੀ 'ਤੇ ਖਿਲਾਰ ਲਓ, ਫਿਰ ਇਹਨੂੰ ਰਾਊਂਡ ਰਾਊਂਡ ਕਰੋ, ਪੂਰੀ ਰੋਟੀ ਵੇਲੋ, ਵੇਲ ਕੇ ਉਹਦੇ ਉੱਤੇ ਸਾਰੀ 'ਤੇ ਆਲੂ ਖਿਲਾਰ ਲਓ, ਫਿਰ ਇਹਨੂੰ ਰਾਊਂਡ ਰਾਊਂਡ ਕਰਦੇ ਜਾਓ। ਤੇ ਮੈਂ ਇੱਕ ਪਾਸੇ ਪਾ ਕੇ ਸਾਰੀ ਰੋਲ ਕੀਤੀ ਆ। ਸਾਰੇ ਡਿਫਰੈਂਟ ਡਿਫਰੈਂਟ ਤਰੀਕਿਆਂ ਨਾਲ ਤੁਸੀਂ ਬਣਾ ਸਕਦੇ ਹੋ ਇਹਨੂੰ। ਜੇ ਤੁਸੀਂ ਪੂਰੀ ਰੋਟੀ 'ਤੇ ਪਾ ਕੇ ਆਲੂ ਬਾਅਦ 'ਚ ਵੀ ਰੋਲ ਕਰਦੇ ਹੋ, ਉਹ ਵੀ ਬਹੁਤ ਸਵਾਦ ਤੇ ਟੇਸਟੀ ਬਣ ਜਾਂਦੀ ਹੈ। ਉਹ ਹਰ ਇੱਕ ਲੇਅਰ ਦੇ ਵਿੱਚ ਤੁਹਾਡੇ ਆਲੂ ਆਉਂਦੇ ਆ। ਆਪਾਂ ਜੀ ਹੁਣ ਇਹਨੂੰ ਲਵਾਂਗੇ ਕੱਟ। ਕੋਈ ਤੇਲ ਨਹੀਂ ਮੈਂ ਲਾਇਆ ਤੇ ਤੁਹਾਡੀ ਆਪਣੀ ਮਰਜ਼ੀ ਜੇ ਤੁਸੀਂ ਤੇਲ ਲਾਉਣਾ ਚਾਹੁੰਦੇ ਆ ਜਾਂ ਨਹੀਂ ਲਾਉਣਾ, ਜਾਂ ਇਨਸਾਈਡ। ਮੈਂ ਕੁਛ ਨਹੀਂ ਲਾਇਆ, ਮੈਂ ਸਿੰਪਲ ਬਣਾ ਰਹੀ ਹਾਂ ਕਿਉਂਕਿ ਮੈਂ ਫਰਾਈ ਕਰਨੀ ਆ। ਤੇ ਏਅਰ ਫਰਾਈ 'ਚ ਵੀ ਬਣ ਜਾਂਦੀ ਆ, ਪਰ ਇਹ ਫਰਾਈ ਕਰਕੇ ਇਹ ਥੋੜ੍ਹੇ ਜ਼ਿਆਦਾ ਸਵਾਦ ਲੱਗਦੇ ਆ, ਕਿਉਂਕਿ ਇਹਦੇ ਵਿੱਚ ਆਪਾਂ ਮੈਦੇ ਦੀ ਰੋਟੀ ਬਣਾਈ ਹੈ ਇਸ ਕਰਕੇ।
ਹਲੋ ਜੀ, ਆਪਾਂ ਕਰਤੇ ਇਹਦੇ ਪੀਸ। ਜਲਦੀ ਜਲਦੀ ਵਾਲਾ ਕੰਮ, ਤੇ ਜੇ ਕੋਈ ਆਇਆ ਗਿਆ ਹੋਵੇ ਤੇ ਜਦੇ ਹੀ ਇਹੋ ਜਿਹੀ ਚੀਜ਼ ਬਣਾ ਕੇ ਅਗਲੇ ਦੇ ਮੂਹਰੇ ਰੱਖੋ ਤੇ ਨਾ ਰੱਖੋ ਕੈਚਅਪ, ਤੇ ਅਗਲਾ ਤਾਂ ਖੁਸ਼ ਹੋ ਕੇ ਖਾ ਕੇ ਜਾਂਦਾ ਹੈ ਨਾ। ਤੇ ਨਹੀਂ ਫਿਰ ਆਪਾਂ ਨੂੰ ਪਤਾ ਸ਼ਹਿਰ ਭੱਜਣਾ ਪੈਂਦਾ, ਜਿੱਥੇ ਵੀ ਕੋਈ ਦੁਕਾਨ ਕਈ ਵਾਰ ਹੁੰਦੀਆਂ, ਕਈਆਂ ਦੇ ਪਿੰਡਾਂ 'ਚ ਨਹੀਂ ਦੁਕਾਨ ਹੁੰਦੀ ਕੋਈ। ਤੇ ਇਹ ਸਾਰੀਆਂ ਚੀਜ਼ਾਂ ਇਹ ਬੈਸਟ ਆ, ਤੁਸੀਂ ਘਰੇ ਬਣਾ ਕੇ ਦੇਖੋ ਤੇ ਕਿੰਨੀਆਂ ਟੇਸਟੀ ਬਣਦੀਆਂ ਤੇ ਬੜੀ ਸਵਾਦ ਚੀਜ਼ ਬਣਦੀ ਆ। ਆਪਾਂ ਇਹਨਾਂ ਨੂੰ ਕੱਟਤਾ ਇੱਧਰ ਤੇ ਹੁਣ ਮੈਂ ਲਿਆ ਆਟਾ। ਤੁਸੀਂ ਇੱਥੇ ਬੇਸਣ ਵੀ ਦੇ ਘੋਲ ਵੀ ਬਣਾ ਸਕਦੇ ਆ ਤੇ ਤੁਸੀਂ ਮੈਦੇ ਦਾ ਘੋਲ ਵੀ ਬਣਾ ਸਕਦੇ ਆ। ਘੋਲ ਬਣਾਉਣਾ ਜਿਹੜੇ ਤੇ ਮਰਜ਼ੀ ਬਣਾ ਸਕਦੇ ਆ, ਮੈਦੇ ਦਾ ਬਣਾ ਲਓ ਚਾਹੇ ਬੇਸਣ ਦਾ ਬਣਾ ਲਓ। ਹੁਣ ਆਪਾਂ ਇਹਨੂੰ ਭਿਉਂ ਭਿਉਂ ਕੇ ਇਹਦੇ ਵਿੱਚ, ਤੇ ਆਪਾਂ ਇਹਦੇ ਵਿੱਚ ਤੇਲ ਮੇਰਾ ਗਰਮ ਆ ਤੇ ਤੇਲ ਦੇ ਵਿੱਚ ਆਪਾਂ ਸਾਰੇ ਪਾ ਦੇਣੇ ਫਟਾਫਟ। ਤੇ ਆਪਾਂ ਇਹ ਕਰਨ ਲੱਗੇ ਹਾਂ ਫਰਾਈ ਹੁਣ ਇਹਨਾਂ ਨੂੰ। ਦੇਖੀ ਚੱਲੋ ਇਹਨਾਂ ਦਾ ਬਣਾ ਕੇ ਰਹੀ ਹਾਂ ਤੇ ਬੜੇ ਟੇਸਟੀ ਬਣਨੇ ਆ। ਤੇ ਜੇ ਤੁਹਾਡੇ ਵੀ ਕੋਈ ਪ੍ਰਾਹੁਣਾ ਆਉਂਦਾ ਤਾਂ ਫਟਾਫਟ ਤੁਸੀਂ ਇਹੋ ਜਿਹਾ ਕੰਮ ਕਰਕੇ ਉਹਨਾਂ ਦੇ ਮੂਹਰੇ ਰੱਖਿਆ ਕਰੋ ਤੇ ਨਾਲੇ ਤਾਂ ਹੈਲਥੀ ਹੋ ਜਾਂਦੀ ਹੈ ਚੀਜ਼, ਢਿੱਡ ਭਰ ਜਾਂਦਾ, ਮੁੜ ਕੇ ਇੰਨਾ ਮਤਲਬ ਲੋੜ ਨਹੀਂ ਪੈਂਦੀ ਕੁਛ ਖਾਣ ਦੀ, ਤੇ ਨਾਲੇ ਚੀਜ਼ ਵੀ ਬਣ ਜਾਂਦੀ ਹੈ, ਇਹ ਡਿਫਰੈਂਟ ਚੀਜ਼ ਬਣ ਜਾਂਦੀ ਹੈ। ਸਮੋਸੇ ਪਕੌੜੇ ਖਾ ਕੇ ਆਪਾਂ ਥੱਕ ਜਾਂਦੇ ਹਾਂ ਕਈ ਵਾਰ, ਤੇ ਫਿਰ ਇਹੋ ਜਿਹੀ ਚੀਜ਼ ਬਣੀ ਹੋਵੇ ਤਾਂ ਸਵਾਦ ਲੱਗਦੀ ਹੈ। ਤੇ ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਤੇ ਮੈਸੇਜ ਜ਼ਰੂਰ ਪਾ ਦਿਆ ਕਰੋ। ਹਲੋ ਜੀ, ਮੈਂ ਬਣਾਏ ਤਾਂ ਥੋੜ੍ਹੇ ਜਿਹੇ ਤੁਹਾਡੇ ਸਾਹਮਣੇ ਹੀ ਹੈ, ਇੱਕੋ ਹੀ ਰੋਟੀ ਦੇ ਬਣਾਏ ਆ। ਤੇ ਆਪਾਂ ਵੇਲ ਵੇਲ ਕੱਟ ਕੇ ਤੇ ਆਹ ਸਭ ਪਾ ਤੇ ਵਿੱਚ, ਤੇ ਹੁਣ ਆਪਾਂ ਇਹਨਾਂ ਨੂੰ ਕਰਾਂਗੇ ਫਰਾਈ। ਦੇਖੋ ਜੀ, ਫਟਾਫਟ ਮੈਂ ਤੁਹਾਨੂੰ ਸਾਰੇ ਹੀ ਦਿਖਾ ਦੇਣੇ ਆ ਤੇ ਕਿਵੇਂ ਆਪਾਂ ਇਹਨਾਂ ਨੂੰ ਫਰਾਈ ਕਰਦੇ ਆ। ਲਓ ਜੀ, ਹੋ ਪਾ ਤੇ ਆਪਾਂ ਸਾਰੇ ਵਿੱਚ ਕੜਾਹੀ ਦੇ, ਕਿਉਂਕਿ ਮੈਂ ਇੱਕੋ ਰੋਟੀ ਦੇ ਹੀ ਬਣਾਏ ਆ, ਜ਼ਿਆਦਾ ਮੈਂ ਨਹੀਂ ਬਣਾਏ ਹੈਗੇ। ਆਹ ਦੇਖੋ ਜੀ, ਕਿੰਨੇ ਸੋਹਣੇ ਬਣ ਗਏ ਗੋਲ ਗੋਲ, ਤੇ ਨਾ ਖਿੱਲਰਦੇ ਵੀ ਕੋਈ ਨਹੀਂ ਹੈਗਾ। ਜੇ ਤੁਸੀਂ ਇਹਨੂੰ ਆਟੇ ਮੈਦੇ ਦੇ ਵਿੱਚ ਘੋਲ ਦੇ ਵਿੱਚ ਲਵੇਟ ਕੇ ਪਾਉਂਦੇ ਹੋ ਜਾਂ ਤੁਸੀਂ ਬੇਸਣ ਦੇ ਵਿੱਚ ਕੋਈ ਵੀ ਜਦੋਂ ਚੀਜ਼ ਫਰਾਈ ਕਰਦੇ ਹੋ, ਜੇ ਤੁਹਾਡੇ ਕੋਲ ਲੱਗਦਾ ਇਹ ਖਿੱਲਰੇਗੀ ਤਾਂ ਇਹਨੂੰ ਬੇਸਣ ਦੇ ਘੋਲ ਦੇ ਵਿੱਚ ਜਾਂ ਮੈਦੇ ਦੇ ਘੋਲ ਦੇ ਵਿੱਚ ਤੁਸੀਂ ਭਿਉਂ ਕੇ ਪਾਉਂਗੇ ਤਾਂ ਫਿਰ ਇਹ ਖਿੱਲਰਦੀ ਨਹੀਂ ਚੀਜ਼ ਬਿਲਕੁਲ ਹੀ। ਸੌਰੀ, ਮੇਰੇ ਗਲ ਨੂੰ ਪਤਾ ਨਹੀਂ ਕੀ ਹੋ ਚੱਲਿਆ। ਦੇਖੋ ਕਲਰ ਕਿੰਨਾ ਸੋਹਣਾ ਦਿਖਦਾ, ਗੋਲਡਨ ਦਿਖਦਾ, ਕਿੰਨਾ ਪਿਆਰਾ ਕਲਰ ਦਿਖਦਾ ਤੇ ਨਾਲੇ ਕਿੰਨੀ ਜਲਦੀ ਬਣੇ ਆ। ਆਲੂਆਂ ਨੂੰ ਹੀ ਚਿਰ ਲੱਗਦਾ ਆ ਤੇ ਬਾਕੀ ਤਾਂ ਆਪਣੇ ਹੋਰ ਤਾਂ ਕਿਸੇ ਚੀਜ਼ ਨੂੰ ਚਿਰ ਲੱਗਦਾ ਨਹੀਂ। ਬਸ ਮਾੜੀ ਜਿਹੀ ਰੋਟੀ ਬੇਲੀ ਤੇ ਵਿੱਚ ਪਾਏ ਤੇ ਕੱਟ ਕਰਕੇ ਤੇ ਆਪਾਂ ਫਰਾਈ ਦੇ ਵਿੱਚ ਪਾਤੇ। ਬਹੁਤਾ ਟਾਈਮ ਨਹੀਂ ਲੱਗਦਾ, ਮਸਾਂ 10 ਮਿੰਟ ਲੱਗਦੇ ਆ, ਉਹੀ 10 ਲੈਸ ਦੈਨ 10 ਮਿੰਟ ਹੀ ਹੋਣੇ ਜੇ ਤੁਸੀਂ ਫਟਾਫਟ ਆਲੂ ਮਾਈਕ੍ਰੋਵੇਵ 'ਚ ਬੋਇਲ ਕਰਦੇ ਹੋ। ਤੇ ਡਿਪੈਂਡ ਕਰਦਾ ਤੁਹਾਡੇ ਆਲੂ ਬੋਇਲ ਕਰਨ ਦੇ। ਜੇ ਤੁਸੀਂ ਆਲੂ ਬੋਇਲ ਕਰਦੇ ਹੋ ਤੇ ਜਦੋਂ ਬੋਇਲ ਕਰਨ ਦੇ ਵਿੱਚ ਥੋੜ੍ਹਾ ਜਿਹਾ ਨੂਣ ਪਾ ਦਿਆ ਕਰੋ ਤਾਂ ਕਿ ਤੁਹਾਡਾ ਪਤੀਲਾ ਜਿਹੜਾ ਉਹ ਕਾਲਾ ਨਾ ਹੋਵੇ।
ਲਓ ਜੀ, ਇਹ ਬਣ ਕੇ ਹੋ ਗਏ ਆਪਣੇ ਤਿਆਰ। ਹੋਪ ਤੁਹਾਨੂੰ ਪਸੰਦ ਹੋਏਗੀ। ਅੱਜ ਦਾ ਬਲੌਗ ਆਪਣਾ ਇੱਥੇ ਸੀ ਤੱਕ ਸੀ। Thank you very much.